ਵਪਾਰ ਦੇ ਖੇਤਰ ਵਿੱਚ ਬਹੁਤ ਵੱਡਾ ਨਾਮ, ਪੰਜਾਬ ਦਾ ਇੱਕ ਮਸ਼ਹੂਰ ਸ਼ਹਿਰ ਜਲੰਧਰ, ਜਿੱਥੋਂ ਦਾ ਖੇਡ ਸਮਾਨ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਅੱਜ ਲੈ ਚੱਲਦੇ ਹਾਂ ਜਲੰਧਰ ਦੇ ਬੱਸ ਸਟੈਂਡ 'ਤੇ, ਜਿੱਥੇ ਪੰਜਾਬ ਸਰਕਾਰ ਵੱਲੋਂ ਬੀਬੀਆਂ ਭੈਣਾਂ ਲਈ ਜੋ ਫ੍ਰੀ ਯਾਤਰਾ ਸ਼ੁਰੂ ਕੀਤੀ ਗਈ ਹੈ। ਪਿਛਲੇ ਕਾਫੀ ਸਮੇਂ ਪਹਿਲਾਂ ਇਹ ਕੈਪਟਨ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸੀ। ਇਹ ਸਿਰਫ ਇੱਕ ਨਾਮ ਦੀ ਹੈ। ਬੀਬੀਆਂ ਭੈਣਾਂ ਬੜੇ ਧੱਕੇ ਖਾਂਦੀਆਂ ਨਜ਼ਰ ਆਈਆਂ। ਟਿਕਟ ਕਾਊਂਟਰ 'ਤੇ ਟਿਕਟਾਂ ਜਲਦੀ ਜਲਦੀ ਦਿੱਤੀਆਂ ਨਹੀਂ ਜਾਂਦੀਆਂ। ਸਭ ਤੋਂ ਪਹਿਲਾਂ ਟਿਕਟ ਕਾਊਂਟਰ 'ਤੇ ਉਹਨਾਂ ਲੋਕਾਂ ਨੂੰ ਟਿਕਟ ਦਿੱਤੀ ਜਾਂਦੀ ਹੈ ਜੋ ਕੈਸ਼ ਟਿਕਟ ਲੈਂਦੇ ਨੇ। ਕਹਿਣ ਦਾ ਮਤਲਬ ਜੈਂਟਸ ਨੂੰ ਤਰਜੀਹ ਦਿੱਤੀ ਜਾਂਦੀ ਹੈ। ਇਹ ਸਾਰੀਆਂ ਬੀਬੀਆਂ ਭੈਣਾਂ ਬਹੁਤ ਧੱਕੇ ਖਾ ਰਹੀਆਂ ਨੇ। ਗਰਮੀ ਦਾ ਸਮਾਂ ਸੀ, ਕੱਲ੍ਹ ਦੇਖਿਆ ਤਾਂ ਤੁਸੀਂ ਦੇਖ ਸਕਦੇ ਹੋ, ਟਿਕਟ ਕੱਟਣ ਵਾਲਾ ਇਹ ਵੀਰ, ਸਾਹਮਣੇ ਜੈਂਟਸ ਦਿਖ ਰਹੇ ਨੇ, ਉਹਨਾਂ ਨੂੰ ਹੀ ਪਹਿਲਾਂ ਟਿਕਟ ਦੇ ਰਿਹਾ ਪੈਸੇ ਲੈ ਕੇ। ਭੈਣਾਂ ਕਾਫੀ ਜੱਦੋ-ਜਹਿਦ ਕਰਦੀਆਂ ਨੇ। ਇੱਕ ਬੱਸ ਪਹਿਲਾਂ ਲੱਗੀ, ਟਿਕਟਾਂ ਨਾ ਮਿਲੀਆਂ, ਦੂਜੀ ਬੱਸ ਅੱਧੇ ਘੰਟੇ ਬਾਅਦ ਫੇਰ ਲੱਗੀ। ਇਹ ਦੇਖੋ, ਇੱਕ ਵੀਰ ਹੋਰ ਟਿਕਟ ਲੈ ਕੇ ਨਿਕਲਿਆ, ਇੱਕ ਹੋਰ ਵੀਰ ਹੈ, ਇਹ ਦੇਖੋ ਜੀ। ਇਸੇ ਤਰ੍ਹਾਂ ਜੋ ਵੀ ਜੈਂਟਸ ਆਉਂਦਾ, ਉਹਨਾਂ ਨੂੰ ਪਹਿਲਾਂ ਟਿਕਟ ਦਿੱਤੀ ਜਾਂਦੀ ਹੈ। ਇਹ ਟਿਕਟ ਲੈ ਕੇ ਨਿਕਲ ਗਏ ਜੀ। ਇਹ ਹਾਲ ਨੇ ਜੀ। ਇਸ ਬਾਰੇ ਜ਼ਰੂਰ ਪੰਜਾਬ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ, ਤਾਂ ਜੋ ਇਹ ਸੁਵਿਧਾਵਾਂ ਸਿਰਫ ਨਾਂ ਦੀਆਂ ਨਾ ਰਹਿਣ, ਸੁੱਖ ਸੁਵਿਧਾਵਾਂ ਹੋਣ।